ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਵਿਤਾ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਾਤ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਅੱਜ ਫਿਰ ਇੱਕ ਕਵਿਤਾ ਬਖਸ਼ਿਸ਼ ਕੀਤੀ ਹੈ। ਕਵਿਤਾ ਦਾ ਜਨਮ ਹੋਇਆ ਹੈ, ਜਿਸ ਕਵਿਤਾ ਵਿੱਚ ਬਾਰ-ਬਾਰ ਅੰਤਰਾ ਆਏਗਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ। ਇਸ ਨੂੰ ਛੱਡ ਕੇ ਕਹਿ ਲਓ, ਆਪਣੇ ਸੰਗੀ ਸਾਥੀਆਂ ਨੂੰ ਕਹਿ ਲਓ, ਕੈਨੇਡਾ ਨੂੰ ਕਹਿ ਲਓ, ਵਿਦੇਸ਼ਾਂ ਨੂੰ ਕਹਿ ਲਓ, ਸਾਰਿਆਂ ਦੇ ਜਿਹੜੇ ਵਿਛੋੜੇ ਪੈਂਦੇ ਹਨ, ਇਸ ਵਿਸ਼ੇ ਦੇ ਨਾਲ ਸੰਬੰਧਿਤ ਕਵਿਤਾ ਪੇਸ਼ ਕੀਤੀ ਜਾ ਰਹੀ ਆ। ਮੇਰਾ ਸਾਥ ਦੇ ਰਹੇ ਹਨ ਭਾਈ ਇੰਦਰਜੀਤ ਸਿੰਘ ਜੀ, ਸਰਪੰਚ ਸਾਹਿਬ ਅਖੰਡ ਪਾਠਾਂ ਸਾਹਿਬ ਅੰਮ੍ਰਿਤਸਰ ਸਾਹਿਬ ਵਾਲੇ ਭਾਈ ਇੰਦਰਜੀਤ ਸਿੰਘ ਜੀ, ਭਾਈ ਗੁਰਲਾਲ ਸਿੰਘ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ, ਤੇ ਦਾਸ ਬਗੀਚਾ ਸਿੰਘ, YouTube channel Bagicha Singh Chandigarh, ਜਿਸ ਦੇ 1500 ਦੇ ਕਰੀਬ ਵੀਡੀਓ ਪਈਆਂ ਹੋਈਆਂ ਹਨ ਸਤਿਗੁਰੂ ਜੀ ਨੇ ਸੇਵਾ ਲਈ, ਉੱਥੋਂ ਆਪ ਜੀ ਲਾਹਾ ਪ੍ਰਾਪਤ ਕਰ ਸਕਦੇ ਹੋ। ਬਹੁਤਾ ਸਮਾਂ ਨਾ ਲਈਏ, ਲਓ ਜੀ ਕਵਿਤਾ ਸਰਵਣ ਕਰਦੇ ਹਾਂ। ਸਹਿਜ ਪਾਠ ਜੇ ਆਇਆ ਸਾਰੇ ਆਓ ਜੀ, ਦੋ ਦੋ ਡਿਊਟੀਆਂ ਆ ਕੇ ਸਭ ਲਗਾਓ ਜੀ।
ਜੇਕਰ ਲਾਈਆਂ ਤਿੰਨ ਤਾਂ ਰੌਲਾ ਪੈ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਰੁਮਾਲੇ ਆ ਜੋ ਸਾਂਭੀਏ, ਟੈਚੀ ਚੈੱਕ ਕਰ ਲੋ, ਵਿੱਚ ਚੰਦੋਏ ਲਾ ਕੇ ਤਹਿਾਂ ਵੀ ਧਰ ਲੋ।
ਹਰ ਹਫ਼ਤੇ ਸੀ ਵਿੱਚ ਗਰੁੱਪ ਦੇ ਕਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਓ ਜੀ, ਕਿਹੜੀਆਂ ਚਾਦਰਾਂ ਧੋਣੀਆਂ, ਕਿੱਥੇ ਟਿਕਾਉਣੀਆਂ ਨੇ, ਪਾਣੀ ਵਾਲੀਆਂ ਕੈਨੀਆਂ ਕਿੰਨੀਆਂ ਲਿਆਉਣੀਆਂ ਨੇ।
ਆ ਗਈ ਭੇਟਾ ਵੰਡਣ ਵਾਸਤੇ ਬਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਹਾਂਜੀ, ਭੇਟਾ ਮਿਲ ਗਈ ਅੱਜ ਸਭਨ ਨੂੰ ਦੇਣੀ ਹੈ, ਇੱਕ ਘੰਟੇ ਵਿੱਚ ਆ ਜੋ ਜਿੰਨੇ ਵੀ ਲੈਣੀ ਹੈ।
ਕਰਦਾ ਸੇਵਾ ਇਸ ਨੇ ਵਿੱਚੋਂ ਕੀ ਲੈਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਹਾਂਜੀ, ਕਈ ਤਾਂ ਸੋਚਣ ਕੰਮ ਇਸ ਦਾ ਔਖਾ ਨਾ, ਪਰ ਬਾਹਰ ਰੈਂਟ ਤੇ ਰਹਿਣਾ ਕੋਈ ਸੌਖਾ ਨਾ।
ਮਾਲਕ ਦਿਆਂ ਹੁਕਮਾਂ ਨੂੰ ਹੱਸ ਕੇ ਸਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਮਨਦੀਪ ਗੁਰਿੰਦਰ ਸਿੰਘ ਗੁਰੂ ਦੇ ਪਿਆਰੇ ਨੇ, ਲਖਮੀਰ ਸਿੰਘ ਵੀ ਗੁਰੂ ਨੇ ਆਪ ਸਵਾਰੇ ਨੇ।
ਇਸ ਆਸਣ ਤੇ ਹੋਰ ਕਈਆਂ ਨੇ ਬਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਸਾਰੇ ਰਲ ਕੇ ਗੁਰੂ ਦੀ ਸੇਵਾ ਕਰ ਲਈਏ, ਸੇਵਾ ਕਰਕੇ ਸਾਰੇ ਝੋਲੀਆਂ ਭਰ ਲਈਏ।
ਕੀਤਾ ਹੋਇਆ ਵਿਹਾਰ ਹੀ ਚੇਤੇ ਰਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
3 ਵਜੇ ਹੀ ਘਰਾਂ ਤੋਂ ਤੁਰ ਕੇ ਆ ਜਾਂਦੇ, ਪਾ ਦਿਓ ਸਾਰੇ ਵੋਟਾਂ ਹੋਕਾ ਲਾ ਜਾਂਦੇ।
ਬਹੁਤੇ ਦਿਨ ਹੁਣ ਨਹੀਂ ਬਗੀਚਾ ਰਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ। ਸਭ ਨੇ ਨਹੀਂ ਬਗੀਚਾ ਰਹਿ ਜਾਣਾ, ਸਭ ਨੇ ਇਸ ਨੂੰ ਛੱਡ ਕੇ ਰਾਹੇ ਪੈ ਜਾਣਾ।
ਦਿਨ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।